ਮੇਰੀ ਤੇ ਕਾਪੀ ਹੈ ਨਹੀਂ ਵਿੱਚ। ਆਹ ਕਾਪੀ ਕਿੱਥੇ ਰੱਖ ਦਿੱਤੀ ਕੱਢ ਕੇ ਇਹਨਾਂ ਨੇ? ਭੈਣਾ ਦੱਸ, ਅੱਜ 1 ਤਰੀਕ ਵਾ ਤੇ ਮੈਨੂੰ ਤੇ ਚੇਤਾ ਨਹੀਂ ਪਿਲਸਣ ਲੈਣ ਜਾਣਾ ਵਾ। ਅਜੇ 12 ਹੀ ਵਜੇ, ਚੱਲ ਲੈ ਆਉਣੀ ਜਾ ਕੇ ਹੁਣੇ ਹੀ। ਨੀ ਮਨਦੀਪ, ਨੀ ਨਾਲੇ ਮੇਰੀ ਕਾਪੀ ਲਿਆ, ਨਾਲੇ ਮੈਨੂੰ ਚਾਹ ਕੱਪ ਦੇ ਦੇ, ਮੈਂ ਪਿਲਸਣ ਲੈ ਆਵਾਂ।
ਮੰਮੀ, ਅੱਜ 1 ਤਰੀਕ ਆ?
ਇੱਕ ਹੀ ਅੱਜ ਧੀਏ, ਤੈਨੂੰ ਨਹੀਂ ਪਤਾ?
ਮੈਨੂੰ ਤਾਂ ਚੇਤਾ ਨਹੀਂ। ਚਲੋ ਮੈਂ ਹੁਣੇ ਚਾਹ ਬਣਾ ਕੇ ਲਿਆਉਣੀ ਆ।
ਛੇਤੀ ਛੇਤੀ ਲਿਆ ਫਿਰ, ਟਾਈਮ ਹੋਇਆ ਈ। ਤੁਸੀਂ ਤਾਂ ਆਂਦੀਆਂ ਜੋ ਮਹੀਨੇ 'ਚ ਦੋ ਵਾਰੀ ਪਹਿਲੀ ਆਵੇ ਤੇ ਪਿਲਸਣ ਆਵੇ ਤੇ ਅਸੀਂ ਦਵਾ ਦਵ ਖਾਈਏ ਬੁੱਢੜੀ ਦੀ ਰੋਟੀ, ਭਾਵੇਂ ਮੈਨੂੰ ਨਾ ਹੀ ਪੁੱਛੋ।
ਹੋਰ ਬੀਬੀ, ਤੇ ਅੱਜ ਨਾ ਧਿਆਨ ਨਾਲ ਜਾਵੀਂ, ਤਿਲਕਣ ਬੜੀ ਆ।
ਜਾਊਂਗੀ ਧੀਏ, ਧਿਆਨ ਨਾਲ ਹੀ ਜਾਊਂਗੀ।
ਮੀਂਹ ਮੂੰਹ ਪਿਆ ਵਾ।
ਬੀਬੀ ਦਾ ਬੜਾ ਫਿਕਰ ਇਹਨਾਂ ਨੂੰ, ਬੀਬੀ ਡਿੱਗ ਨਾ ਪਵੇ। ਚਾਹ ਵੀ ਮਿੰਟੋ ਮਿੰਟੀ ਆ ਗਈ ਆ। ਪਤਾ ਨੀ ਅੱਜ ਤੇ ਬੋਬਾ ਆਉਣਾ ਬੀਬੀ ਦਾ ਪਿਲਸਣ ਦਾ।
ਰਵਿੰਦਰ, ਕੀ ਕਰਨ ਡਈ ਆ? ਨਿਬੜਿਆ ਨੀ ਤੇਰਾ ਕੰਮ? ਉਰੇ ਆਈ ਇੱਥੇ। ਗੱਲ ਸੁਣੀਂ ਮਾੜੀ ਜਿਹੀ ਮੇਰੀ।
ਬਸ ਇੰਨੀ ਕੁ ਆ ਰਹਿ ਗਈ ਆ ਬੋਕਰ। ਰੋਟੀ ਖਾਣੀ ਸੀ ਹੁਣ ਮੈਂ।
ਨਹੀਂ, ਮੈਂ ਹਾਂ ਵੇਖਣ ਡਈ ਹਾਂ ਵੀ ਤੈਨੂੰ ਵਾਹਵਾ ਹੀ ਕੁਵੇਲਾ ਤੂੰ ਕਰ ਲਿਆ ਆ ਕੰਮ ਨੂੰ।
ਨਿਆਣੇ ਨਿਊਣੇ ਤੈਨੂੰ ਪਤਾ ਸਕੂਲ ਘੱਲਣੇ ਹੁੰਦੇ, ਮੈਂ ਸਰੀਰ ਜਿਹਾ ਵੀ ਨਹੀਂ ਮੇਰਾ ਠੀਕ ਹੈਗਾ।
ਨਹੀਂ, ਮੇਰਾ ਵੀ ਨਹੀਂ ਨਾ ਇਦਾਂ ਹੀ ਬਸ, ਸਰੀਰ ਜਿਹਾ ਨਹੀਂ ਉਹ ਠੀਕ। ਮੈਂ ਵੀ ਅੱਜ ਇਦਾਂ ਹੀ ਮਾੜਾ ਮੋਟਾ ਜਿਹਾ ਕਰ ਲਿਆ ਵਾ ਤੇ ਥੋੜਾ ਬਹੁਤਾ ਹਜੇ ਰਹਿੰਦਾ ਵਾ। ਤੇ ਮੰਮੀ ਸਾਡੀ ਚਲ ਗਈ ਪੈਨਸ਼ਨ ਲੈਣ। ਅੱਛਾ। ਉਦਾਂ ਉਹਨੂੰ ਮੈਂ ਖੜਨਾ ਸੀ। ਅੱਛਾ। ਤੇ ਉਹ ਮੇਰੀ ਨਾ ਸਕੂਟਰੀ ਪੈਂਚਰ ਹੋ ਗਈ ਆ। ਤੇ ਹੁਣ ਵਿਚਾਰੀ ਚਲ ਗਈ, ਉਦਾਂ ਤੁਰ ਕੇ ਹੀ ਗਈ ਆ। ਅੱਛਾ। ਤੇ ਆਉਣ ਹੀ ਵਾਲੀ ਹੋਣੀ ਆ ਹੁਣ ਤੇ। ਤੇ ਵੱਡੀ ਡਈ ਸੀ ਅੱਜ ਉਹਨੂੰ ਵਾਹਵਾ ਚਾਹ ਪਾਣੀ ਪੁੱਛਣ, ਪੈਨਸ਼ਨ ਹੋਣੀ ਨਾ ਅੱਜ ਫਿਰ। ਅੱਛਾ। ਤੇ ਤਾਂ ਫਿਰ ਹੁਣ ਮੈਂ ਕਿਹਾ ਚੱਲ ਓਨਾ ਚਿਰ ਮੈਂ ਤੇਰੇ ਨਾਲ ਚਾਰ ਗੱਲਾਂ ਕਰ ਲਾਂ। ਕੱਲ ਪਰਸੋਂ ਦੇ ਮਿਲੇ ਹੀ ਨਹੀਂ ਆ ਤੇ ਮੈਂ ਵੇਖਿਆ ਵੀ ਨਹੀਂ ਸੀ ਤੈਨੂੰ। ਅੱਛਾ। ਹਾਂ, ਤੇ ਇਹੋ ਹੀ ਦੱਸਣਾ ਸੀ ਤੈਨੂੰ ਵੀ ਅੱਜ ਪੈਨਸ਼ਨ ਲੈਣ ਗਏ ਆ।
ਚੱਲ ਇਹੋ ਦੱਸਣਾ ਸੀ।
ਆਹੋ, ਇਹੋ ਹੀ ਦੱਸਣਾ।
ਮੇਰੇ ਤੇ ਭੈਣਾ ਝਾੜੂ ਫੇਰਨ ਵਾਲਾ ਪਿਆ ਹਜੇ, ਮੈਂ ਫੇਰ ਲਾਂ ਫਿਰ।
ਚੱਲ ਫੇਰ ਫੇਰ ਲਾ। ਹਾਂ, ਕੋਈ ਨਹੀਂ, ਚੰਗਾ।
ਬਸ ਇਹੋ ਦੱਸਣ ਨੂੰ, ਪੈਨਸ਼ਨ ਤੇ ਦੱਸਣ ਨੂੰ ਮੈਨੂੰ ਫੋਨ ਸੱਦਿਆ ਸੀ। ਦੀਆਂ ਜੇ, ਹੈਂ, ਕਿੱਡੀਆਂ ਹੰਕਾਰੀਆਂ, ਪੁੱਛਦੀਆਂ ਗਿੱਛਦੀਆਂ ਬੀਬੀ ਨੂੰ ਹੈ ਨਹੀਂ ਤੇ ਪੈਨਸ਼ਨ ਆਉਣ ਡਈ, ਪੈਨਸ਼ਨ ਆਉਣ ਡਈ ਤੇ ਚਾਅ ਚੜ੍ਹ ਜਾਂਦੇ ਇਹਨਾਂ ਨੂੰ। ਲੈ ਮੈਂ ਇਹਨਾਂ ਦੀ ਨਨਾਣ ਨੂੰ ਦੱਸਦੀ ਆ ਫੋਨ ਮਾਰ ਕੇ ਵੀ ਪੈਨਸ਼ਨ ਆਉਣ ਡਈ ਬੀਬੀ ਦੀ। ਕੱਲ ਵਿਚਾਰੀ ਹਜੇ ਦਵਾਈ ਨੂੰ ਰੋਣ ਡਈ ਸੀ, ਪੈਨਸ਼ਨ ਦੇ ਕਿੱਡੇ ਇਹਨਾਂ ਨੂੰ ਚਾਅ ਚੜ੍ਹੇ ਆ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ, ਹੋਰ ਕੀ ਹਾਲ ਜੀ? ਹਾਂਜੀ, ਅਸੀਂ ਵੀ ਠੀਕ ਠਾਕ। ਹਾਂਜੀ, ਮੈਂ ਤੇ ਤੁਹਾਨੂੰ ਫੋਨ ਲਾਇਆ ਵਾ ਵੀ ਕੱਲ੍ਹ ਬੀਬੀ ਇੱਥੇ ਵਿਚਾਰੀ ਰੋਣ ਡਈ ਸੀ ਦਵਾਈ ਦਾਰੂ ਤੋਂ। ਅੱਜ ਉਹ ਪੈਨਸ਼ਨ ਲੈਣ ਗਈ ਆ ਤੇ ਅੱਜ ਵਿਹੜੇ 'ਚ ਨੱਠੀਆਂ ਹੀ ਫਿਰਨ ਡਈਆਂ ਵਾ ਵੀ ਬੀਬੀ ਪੈਨਸ਼ਨ ਲੈਣ ਗਈ ਆ। ਤੇ ਮੈਂ ਕਿਹਾ ਮੈਂ ਤੁਹਾਨੂੰ ਫੋਨ ਲਾ ਕੇ ਦੱਸਦਾਂ, ਜੇ ਤੁਹਾਡਾ ਟਾਈਮ ਹੈਗਾ ਵਾ, ਆ ਜਾਓ ਤੁਸੀਂ। ਹਾਂਜੀ, ਗਈ ਜੇ ਬੀਬੀ ਪੈਨਸ਼ਨ ਲੈਣ। ਹਾਂਜੀ, ਚਲੋ ਠੀਕ ਹੈ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਹਾਂ, ਬਸ ਕਰ ਲਿਆ ਕੰਮ ਕੁਮ, ਵਿਹਲੀ। ਹਾਂ, ਭਾਜੀ ਤੇਰੇ ਡਿਊਟੀ ਗਏ ਆ। ਹਾਂ, ਹੋਰ ਸੁਣਾ ਤੂੰ, ਠੀਕ ਠਾਕ ਆ? ਬੀਬੀ, ਅੱਛਾ, ਉਹ ਤੇ ਮੈਨੂੰ ਪਤਾ ਹੀ ਆ, ਪਤਾ ਹੀ ਆ ਮੈਨੂੰ ਕਿੰਨਾ ਕੁ ਸਾਂਭਦੀਆਂ, ਪੈਸੇ ਖਾਣ ਨੂੰ ਹੀ ਰੋਂਦੀਆਂ ਵਾ। ਪੈਨਸ਼ਨ ਦੀ ਤੇ ਬੜੀ ਝਾਕ ਹੁੰਦੀ ਇਹਨਾਂ ਨੂੰ। ਨਹੀਂ, ਮੈਂ ਚੱਲੀ ਹਾਂ ਦਵਾਈ ਲੈਣ ਤੇ ਹੋ ਕੇ ਹੀ ਜਾਣਾ 10 ਮਿੰਟ। ਪਹਿਲਾਂ ਹੀ ਤਿਆਰ ਆ ਮੈਂ, ਵੇ ਸਿਰ ਵਾਹ ਕੇ ਹਟੀ, ਬਸ ਤੁਰਨ ਹੀ ਵਾਲੀ ਹਾਂ। ਨਹੀਂ ਨਹੀਂ, ਕੋਈ ਨਹੀਂ, ਆ ਗਈ ਮੈਂ। ਆ ਜਾਈਂ ਤੂੰ ਵੀ ਘਰੇ ਜਦੋਂ ਮੈਂ ਪਹੁੰਚ ਗਈ। ਜੇ ਮੈਂ ਤੈਨੂੰ ਫੋਨ ਕਰਾਂ ਫਿਰ ਉਹ ਸ਼ੱਕ ਕਰਦੀਆਂ ਈ ਓ। ਆਹੋ, ਆ ਜੀਂ ਘਰ ਤੂੰ। ਕਿੰਨੇ ਕੁ ਵਜੇ ਗਈ ਮੰਮੀ, ਪਤਾ ਤੈਨੂੰ ਉਧਰ? ਠੀਕ, ਨਹੀਂ ਬਸ ਆਵੇ, ਮੈਂ ਵੀ ਤੁਰਨ ਹੀ ਲੱਗੀ ਹਾਂ। ਹਾਂ ਹਾਂ।
ਇੱਥੇ ਰੱਖ ਦੇ।
ਪੀ ਲਓ।
ਪੀ ਲੈਨੀ, ਬਾਅਦ ਚ ਰੱਖ ਦੇ ਇੱਥੇ।
ਬੀਬੀ, ਇਹ ਚਾਹ ਪੀਣੀ ਹੈ ਕਿ ਰੋਟੀ ਖਾਣੀ ਆ?
ਖਾਣੀ ਆ, ਜਰਾ ਕੁ ਮੈਨੂੰ ਸਾਹ ਲੈ ਕੇ ਤੇ ਫਿਰ ਖਾਣੀ, ਲੰਮੇ ਪੈ ਲੈਣ ਦੇ ਜਰਾ।
ਚੱਲ ਫਿਰ ਪੈ ਲਾ ਲੰਮੇ ਤੇ ਫਿਰ ਮੈਨੂੰ ਆਵਾਜ਼ ਦੇ ਦੀਂ, ਮੈਂ ਲਿਆ ਦੂੰਗੀ।
ਇਹ ਮਾਂ ਦੀ ਲਾਡਲੀ ਆ ਗਈ ਓ।
ਹੈਂ?
ਆਹੋ, ਲੈ ਲਾ ਪੈਨਸ਼ਨ।
ਲੈ।
ਮੰਮੀ।
ਹਾਂ ਧੀਏ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਧੀਏ।
ਰਾਜੀ ਆ?
ਆ ਗਈ ਹੋ? ਕਿੰਨੇ ਦਿਨਾਂ ਦੀ ਤੈਨੂੰ ਮੈਂ ਉਡੀਕਣ ਡਈ ਹਾਂ। ਚੰਗਾ ਕੀਤਾ ਈ ਅੱਜ ਆ ਗਈ ਆ।
ਤੂੰ ਇੰਨੀ ਗਰਮੀ 'ਚ ਪਈ ਆ, ਉੱਥੇ ਏਸੀ ਤੇਰੇ ਜੋਗਾ ਨਹੀਂ ਹੈਗਾ?
ਕੀ ਕਰਾਂ ਧੀਏ, ਇੱਥੇ ਪੈਣਾ। ਤੈਨੂੰ ਪਤਾ ਹੀ ਆ।
ਕੋਈ ਨਹੀਂ, ਆ ਗਈ ਆ ਮੈਂ, ਰੋ ਨਾ ਤੂੰ, ਮੈਨੂੰ ਪਤਾ ਸਾਰਾ ਕੁਛ। ਕੋਈ ਨਹੀਂ, ਚੁੱਪ ਕਰ। ਆ ਉੱਥੇ ਬਾਹਰ ਬਹੀਏ, ਇੱਥੇ ਗਰਮੀ ਬੜੀ। ਕਿੱਥੇ ਗਈਆਂ? ਦਿਖਣ ਹੀ ਨਹੀਂ ਡਈਆਂ, ਕੋਈ ਵੀ ਨਹੀਂ ਵਿਹੜੇ 'ਚ ਹੈਗਾ।
ਇੱਥੇ ਕਿਤੇ ਨਹੀਂ ਆ।
ਆ ਜਾ ਬਾਹਰ, ਇੱਥੇ ਆ, ਇੱਥੇ ਬਹੀਏ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਲਓ ਪਾਣੀ। ਕੀ ਹਾਲ ਜੀ?
ਠੀਕ ਆ, ਵਧੀਆ। ਆ ਤੁਸੀਂ ਏਸੀ ਵਾਲੇ ਅੰਦਰ ਚ ਵੜੀਆਂ ਤੇ ਉਹ ਗੋਡੇ ਗੋਡੇ ਗਰਮੀ ਚ ਪਈ ਆ। ਹੱਦ ਹੋਈ ਤੁਹਾਡੇ ਵਾਲੀ।
ਇੰਦਰ, ਮੈਂ ਤੈਨੂੰ ਕੱਲ ਪਰਸੋਂ ਦਾ ਸੁਨੇਹਾ ਦਿੱਤਾ ਈ ਉਹ।
ਮੈਨੂੰ ਸੁਨੇਹਾ ਤੇ ਮੰਮੀ ਤੇਰਾ ਮਿਲ ਗਿਆ ਸੀ। ਇਹ ਘਰ ਹੀ, ਡਿਊਟੀ ਤੇ ਨਹੀਂ ਗਿਆ, ਫਰਲੋ ਤੇ ਸੀ। ਮੇਰੇ ਕੋਲ ਫਿਰ ਉਹਦਾ ਕਰਕੇ ਨਿਕਲਿਆ ਨਹੀਂ ਗਿਆ।
ਅੱਛਾ।
ਤੇ ਅੱਜ ਵੀ ਮੈਂ ਦਵਾਈ ਦੇ ਬਹਾਨੇ ਨਿਕਲੀ ਆ।
ਹਾਂ।
ਮੈਨੂੰ ਦੱਸਿਆ ਸੀ ਉਹਨੇ ਵੀ ਮੰਮੀ ਠੀਕ ਨਹੀਂ ਆ। ਤੇ ਤੈਨੂੰ ਖੜਿਆ ਨਹੀਂ ਇਹਨਾਂ ਦਵਾਈ ਦਵੂਈ ਦਵਾਉਣ?
ਕਿੱਥੇ ਦਵਾਈ ਦਵਾਉਣ, ਕਿੱਥੇ ਖੜਦੇ ਈ ਉਹ? ਮੈਨੂੰ ਨਹੀਂ ਕੋਈ ਖੜਦਾ ਦਵਾਈ ਦਵਾਉਣ ਧੀਏ। ਜੇ ਉਹ ਚਾਰ ਪੈਸੇ ਆਉਂਦੇ ਤੇ ਉਦੋਂ ਮਾਰ ਕਿਤੇ ਭੱਜੀਆਂ ਫਿਰਦੀਆਂ ਈ ਮੇਰੇ ਅਗਾੜੀ ਪਿਛਾੜੀ ਵੀ ਸਾਨੂੰ ਕਿਸੇ ਤਰ੍ਹਾਂ ਪਿਲਸਣ ਮਿਲ ਜਾਵੇ।
ਚੰਗੀ ਤੇ ਤੂੰ ਨਹੀਂ ਆ, ਆਉਂਦੀ ਤੇ ਉਹਨਾਂ ਨੂੰ ਵੰਡ ਦਿੰਨੀ ਆ। ਤੂੰ ਕਦੀ ਸੋਚਿਆ ਮੇਰਾ ਵੀ ਮੈਂ ਆਪਣੀ ਧੀ ਨੂੰ ਵੀ ਕੁਛ ਦੇਵਾਂ? ਜਦੋਂ ਤੂੰ ਔਖੀ ਹੁੰਦੀ ਉਦੋਂ ਤੈਨੂੰ ਧੀ ਚੇਤੇ ਆ ਜਾਂਦੀ ਆ।
ਅੱਜ ਧੀਏ, ਅੱਜ ਨਹੀਂ ਮੈਂ ਹੁਣ ਦੇਣੀ ਆ ਪਿਲਸਣ।
ਕੋਈ ਪੈਸਾ ਨਹੀਂ ਦੇਣਾ।
ਅੱਜ ਮੈਂ ਤੇਰੇ ਲਈ ਰੱਖੀ, ਅੱਜ ਤੂੰ ਹੀ ਪਿਲਸਣ ਲੈ ਜੀਂ ਸਾਰੀ।
ਨਾਲੇ ਤੇ ਮੈਂ ਫੋਨ ਕਰ ਦਿਆ ਕਰੀਂ, ਤੈਨੂੰ ਨਿੱਕਾ ਜਿਹਾ ਫੋਨ ਲੈ ਕੇ ਦਿੰਨੇ ਆ ਤੇ ਦੱਸ ਦਿਆ ਕਰ ਤੇ ਮੈਂ ਨਾਲੇ ਦਵਾਈ ਦਵਾ ਜਾਇਆ ਕਰੂੰਗੀ। ਪੈਸੇ ਰੱਖਿਆ ਕਰ ਮੇਰੇ ਹੱਥ ਤੇ। ਨਾਲੇ ਤੇਰਾ ਦੋਹਤਾ ਫੋਨ ਮੰਗਦਾ ਵਾ, ਉਹਨੂੰ ਮੈਂ ਫੋਨ ਲੈ ਕੇ ਦੇਣਾ ਵਾ।
ਤੂੰ ਹੁਣ ਜਿੰਨੀਆਂ ਪਿਲਸਣਾਂ ਆਉਣਗੀਆਂ ਸਾਰੀਆਂ ਤੂੰ ਜਮ੍ਹਾਂ ਕਰਕੇ ਤੇ ਉਹਨੂੰ ਫੋਨ ਲੈ ਦੀਂ, ਚੰਗਾ?
ਲੈ ਦੂੰਗੀ ਮੈਂ।
ਇਹਨਾਂ ਦਾ ਬਥੇਰਾ ਮੈਂ ਭਰਿਆ ਅੱਗੇ, ਭਰਤੇ।
ਹੁਣ ਨਹੀਂ ਕਿਸੇ ਨੂੰ ਵੀ ਪੈਸਾ ਨਹੀਂ ਦੇਣਾ। ਉਹ ਵੀ ਨਹੀਂ, ਗੋਪੀ ਵੀ ਨਹੀਂ ਪੁੱਛਦਾ ਇਹਨਾਂ ਨੂੰ।
ਗੋਪੀ ਕੀ ਕਰੇ ਵਿਚਾਰਾ, ਗੋਪੀ ਤੇ ਵਿਚਾਰਾ ਨਹੀਂ ਕੂੰਦਾ ਸਹਿੰਦਾ।
ਵਿਚਾਰਾ ਨਹੀਂ ਆ, ਬੁੱਢੀਆਂ ਦੇ ਗੁਲਾਮ ਬਣੇ ਆ। ਇਹੋ ਤੇ ਤੇਰੇ ਚ ਖੂਬੀ ਆ, ਪੁੱਤਾਂ ਨੂੰ ਵਿਚਾਰਾ ਵਿਚਾਰਾ ਕਰਦੀ ਰਹਿੰਦੀ, ਤਾਈਓ ਤੇ ਉਹ ਸਿਰ ਤੇ ਚੜ੍ਹੀਆਂ।
ਦੱਸ ਧੀਏ ਮੈਂ
ਆ ਡੰਡਾ ਕਾਹਦੇ ਲਈ ਫੜੀ ਫਿਰਦੀ? ਡੰਡਾ ਕਾਇਮ ਰੱਖਿਆ ਕਰ ਤੇ ਆਪਣੀ ਵੇਲੇ ਨਾਲ ਜਾ ਕੇ ਬੰਦਾ ਦਵਾਈ ਬੂਟੀ ਲੈ ਆਉਂਦਾ। ਤੂੰ ਉਹਨਾਂ ਦੇ ਹੱਥਾਂ ਵੱਲ ਵੇਂਹਦੀ ਰਹਿੰਦੀ ਆ, ਆਉਂਦੀ ਉਹਨਾਂ ਨੂੰ ਫੜਾ ਦਿੰਦੀ। ਹੁਣ ਉਹਨਾਂ ਨੂੰ ਫੜਾਈ ਤੇ ਨਹੀਂ ਅਜੇ ਪੈਨਸ਼ਨ?
ਨਹੀਂ ਅਜੇ ਧੀਏ, ਮੇਰੇ ਕੋਲ ਹੀ ਆ।
ਆਹੋ, ਦੇਣੀ ਨਹੀਂ ਆ। ਹੁਣ ਮੈਂ ਚੱਲ ਜਾਣਾ ਛੇਤੀ ਤੇ ਮੈਨੂੰ ਹੌਲੀ ਜਿਹੀ ਪਰਦੇ ਨਾਲ ਫੜਾ ਦੇ ਪੈਸੇ, ਥੋੜੇ ਜਿਹੇ ਰੱਖ ਲਾ ਕਿਰਾਏ ਭਾੜੇ ਨੂੰ ਤੇ ਬਾਕੀ ਮੈਨੂੰ ਦੇ ਦੇ।
ਨਹੀਂ, ਦੇ ਦੇਣੀ ਤੈਨੂੰ ਮੈਂ, ਦਊਂਗੀ, ਦਊਂਗੀ ਤੈਨੂੰ।
ਚੱਲ ਕੋਈ ਨਹੀਂ, ਪੈ ਤੂੰ ਲੰਮੀ, ਮੈਂ ਥੋੜਾ ਚਿਰ ਖਲੋਣਾ ਵਾ, ਹੁਣ ਤੇ ਮੈਨੂੰ ਚੁੱਪ ਕਰ ਜਾ।
ਮੈਂ ਕੁੜੇ, ਮੈਂ ਵੀ ਮਿਲ ਹੀ ਆਵਾਂ।
ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਖੁੱਲ ਗਈ ਅੱਖ?
ਆਹੋ, ਸੁੱਤੀ ਹਾਂ ਮੈਂ ਘੜੀ।
ਘੰਟਾ ਹੋ ਗਿਆ ਮੈਨੂੰ ਆਈ ਨੂੰ। ਨਣਾਨਾਂ ਨੂੰ ਵੇਖ ਕੇ ਤੋਂ ਤਾਪ ਚੜ੍ਹ ਜਾਂਦਾ ਤੁਹਾਨੂੰ।
ਤਾਪ ਕਾਹਦਾ ਚੜ੍ਹਨਾ ਵਾ, ਨੀਂਦ ਆਈ ਸੀ ਭੈਣਾ, ਸੁੱਤੇ ਹਾਂ ਘੜੀ। ਕਦੋਂ ਕੁ ਦੇ ਆਏ ਜੇ?
ਚਲ ਸੌਂ ਜਾਓ। ਹੁਣੇ ਆਈ ਅਜੇ।
ਠੀਕ ਆ, ਪੀਤਾ ਚਾਹ ਪਾਣੀ?
ਜੇ ਦੇ ਦੋਗੀਆਂ ਤੇ ਪੀ ਲਾਂਗੇ। ਚਾਹ ਪਾਣੀ ਖਣੋਂ ਤੇ ਮੇਰੀ ਮਾਂ ਤਰਸਣ ਡਈ ਹੈ ਤੇ ਮੈਨੂੰ ਤੁਸੀਂ ਕਿੱਥੋਂ ਦੇਣਾ?
ਆਹ ਕਿਹੜਾ ਆਂਹਦਾ ਤੈਨੂੰ? ਪੁੱਛ ਹਾਂ ਮਾਂ ਆਪਣੀ ਨੂੰ।
ਵੇਖ ਕੀ ਹਾਲ ਬਣਿਆ, ਕਿੰਨੀ ਗਰਮੀ ਆ। ਓਦਾਂ ਤੂੰ ਸਕੂਟਰੀ ਭਜਾਈ ਫਿਰਦੀ, ਇਹਨੂੰ ਖੜ ਨਹੀਂ ਸਕਦੀ ਤੂੰ ਨਾਲ ਬਿਠਾ ਕੇ?
ਭੈਣਾ, ਸਕੂਟਰੀ ਪੈਂਚਰ ਹੋਈ ਆ, ਸਵੇਰੇ ਪੁੱਛ ਲਾ ਮਾਤਾ ਨੂੰ, ਦੱਸਿਆ ਸੀ, ਸਕੂਟਰੀ ਕੱਲ੍ਹ ਪਰਸੋਂ ਦੀ ਪੈਂਚਰ ਹੋਈ ਆ।
ਮੈਂ ਲੈ ਜਾਣੀ ਹੁਣ ਮਾਤਾ ਨਾਲ, ਤੁਹਾਡਾ ਤੇ ਇਹੋ ਹਾਲ ਰਹਿੰਦਾ।
ਲੈ ਮਾਤਾ ਐਵੇਂ ਤੂੰ ਲੈ ਜਾਣੀ, ਅਸੀਂ ਬੜਾ ਸੋਹਣਾ ਸਾਂਭਦੇ ਆ, ਪੁੱਛ ਹਾਂ, ਰੋਟੀ ਪਾਣੀ ਲੀੜਾ ਲੱਤਾ ਸਭ ਕੁਝ ਦੇਈਦਾ ਆ।
ਪਤਾ ਵਾ ਮੈਨੂੰ ਜਿੰਨਾ ਕੁ ਸਾਂਭਦੀਆਂ ਜੇ।
ਲੈ, ਏਦਾਂ ਤੈਨੂੰ ਕਿਹੜਾ ਕੰਜਰ ਆਂਹਦਾ ਵੀ ਅਸੀਂ ਸਾਂਭਦੀਆਂ ਨਹੀਂ ਆ?
ਕੰਜਰ ਕੁੰਜਰ ਕੋਈ ਨਹੀਂ ਆਂਹਦਾ, ਕੀ ਗੱਲ, ਧੀਆਂ ਨੂੰ ਤੇ ਵੈਸੇ ਪਤਾ ਲੱਗ ਜਾਂਦਾ ਵੀ ਅੱਜ ਸਾਡੀ ਮਾਂ ਔਖੀ ਆ ਕਿ
ਤੈਨੂੰ ਤਰੀਕ ਲੱਗ ਗਈ ਹੋਣੀ ਪਤਾ ਵੀ ਪੈਨਸ਼ਨ ਆਈ ਆ, ਤੂੰ ਤਾਂ ਆਈ ਹੋਣੀ ਆ।
ਮੈਂ ਪੈਨਸ਼ਨਾਂ ਤੁਹਾਡੀਆਂ ਤੇ ਤੁਹਾਡੀ ਪੈਨਸ਼ਨਾਂ ਤੇ, ਮੇਰਾ ਬੰਦਾ ਵਾਧੂ ਕਮਾਈ ਕਰਦਾ, ਤੁਹਾਡੀ ਪੈਨਸ਼ਨ ਤੇ ਨਹੀਂ ਮੈਂ ਆਈ।
ਕਿਉਂ ਨਹੀਂ ਆਈ? ਤੇਰੇ ਵਰਗੀਆਂ ਬਾਅਦ ਚ ਕਹਿੰਦੀਆਂ ਹੁੰਦੀਆਂ ਵਾ ਵੀ ਭੱਜ ਕੇ ਜਾ ਕੇ ਤੇ ਮਾਂ ਨੂੰ ਖਾਲੀ ਕਰ ਆਈਏ।
ਅੱਛਾ।
ਭਰਜਾਈਆਂ ਨੂੰ ਨਾ ਕੱਖ ਦੇ।
ਏਦਾਂ ਹੀ ਆ, ਤੁਹਾਡੀ ਮਾਂ ਨੇ ਤਾਂ ਕੁਛ ਦੇਣਾ ਨਹੀਂ ਆ ਤੇ ਸਾਡੀ ਮਾਂ ਨੂੰ ਤੇ ਕਰਤੂਤ ਹੈਗੀ ਆ। ਮੇਰਾ ਹਿੱਸਾ ਬਣਦਾ ਇੱਥੇ, ਲੈਣਾ ਨਹੀਂ ਮੈਂ?
ਕਾਹਦਾ ਹਿੱਸਾ ਤੇਰਾ ਬਣਦਾ? ਤੈਨੂੰ ਵਿਆਹਿਆ ਨਹੀਂ?
ਹਰ ਚੀਜ਼ 'ਚ ਬਣਦਾ।
ਵਿਆਹਿਆ ਨਹੀਂ ਤੈਨੂੰ? ਇੰਨੇ ਤੇਰੇ ਜਿਹੜੇ ਗੋਬੇ ਲਾਏ ਉਹ।
ਉਹਨੇ ਵੱਡੀ ਨੇ ਜਾ ਕੇ ਤੈਨੂੰ ਫਾਨਾ ਦੇ ਤਾ ਨਾ ਵੀ ਮੈਂ ਤੇ ਕੂਣਾ ਨਹੀਂ, ਤੂੰ ਜਾ ਕੇ ਲਾ ਲਾ ਮੱਥਾ। ਚਾਹ ਪਾਣੀ ਪੁੱਛਣਾ ਕਿ ਲੜਨਾ ਹੀ ਆ?
ਆਹੋ, ਇੰਨਾ ਤੇਰਾ ਵਿਆਹ ਕੀਤਾ, ਉਹ ਤੇਰੇ ਤੇ ਪੈਸੇ ਨਹੀਂ ਲੱਗੇ?
ਤੁਹਾਨੂੰ ਨਹੀਂ ਵਿਆਹ ਕੇ ਲਿਆਂਦਾ?
ਹਾਂ, ਤੇਰੇ ਤੇ
ਮੈਨੂੰ ਤੂੰ ਵਿਆਹਿਆ ਸੀ? ਮੈਨੂੰ ਤੂੰ ਵਿਆਹਿਆ ਸੀ? ਮੇਰੇ ਜਣਦਿਆਂ ਨੇ ਵਿਆਹਿਆ ਮੈਨੂੰ, ਤੂੰ ਨਹੀਂ ਵਿਆਹਿਆ ਮੈਨੂੰ।
ਜਿਹੜੇ ਦੋ ਜੰਮੇ ਆ, ਉਹਨਾਂ ਨੂੰ ਨਹੀਂ ਕੁਛ ਦੇਣਾ?
ਹਾਂ, ਮਾਲਕ ਬਣ ਗਈ ਆ।
ਤੈਨੂੰ ਤੇਰਾ ਘਰ ਭਰੀ ਜਾਣਾ, ਇੰਨਾ ਤੇਰਾ ਘਰ ਭਰਿਆ, ਇੰਨਾ ਤੈਨੂੰ ਦਾਜ ਦਿੱਤਾ ਉਹ, ਹੈਂ?
ਸਾਰੇ ਲੋਕੀ ਦਿੰਦੇ ਆ, ਨਾਲ ਤੂੰ ਨਹੀਂ ਦਿੱਤਾ, ਦੇਣ ਵਾਲਿਆਂ ਨੇ ਦਿੱਤਾ।
ਆਹੋ, ਤੇ ਫਿਰ ਤੈਨੂੰ ਤੇਰਾ ਹਿੱਸਾ ਦਿੱਤਾ ਹੀ ਹੈ ਨਾ।
ਜਾ ਨੀ ਕੋਹੜ ਕਰਨੀ ਤੇ ਸਤੀਰਾਂ ਨੂੰ ਜੱਫੀਆਂ।
ਹਾਂ, ਤੈਨੂੰ ਤੇਰਾ ਹਿੱਸਾ ਦਿੱਤਾ ਹੀ ਆ। ਤੇ ਤੂੰ ਸਿਰਫ ਨਾ ਲੜਦੀ ਆਉਣੀ ਆ, ਤੂੰ ਹੋਰ ਨਹੀਂ ਕਰਦੀ, ਤੂੰ ਸਿਰਫ ਲੜਨ ਆਉਣੀ, ਓਦਾਂ ਤੈਨੂੰ ਮਿਲਣ ਗਿਲਣ ਦਾ ਕੋਈ ਚਾਅ ਨਹੀਂ ਆ।
ਭੁੱਖੇ ਘਰ ਦੀ ਆ, ਮੈਂ ਲੜਦੀ ਆਉਣੀ ਆ, ਮੈਂ ਮੈਂ ਮਿਲਣ ਗਿਲਣ ਵੀ ਆਉਣੀ ਆ ਤੇ ਮੈਂ ਲੜਨ ਵੀ ਆਪਣੀ ਮਾਂ ਨੂੰ ਏਦਾਂ ਹੀ ਆਪਦਾ ਸਾਂਭਣਾ।
ਤੈਨੂੰ ਕਾਹਦਾ ਮਿਲਣ ਗਿਲਣ ਦਾ ਚਾਅ ਆ? ਸਾਂਭ ਲੈ ਫਿਰ ਆਪਣੀ ਮਾਂ ਨੂੰ। ਅਸੀਂ ਕਿਹੜਾ ਸਾਂਭਦੇ ਨਹੀਂ, ਅਸੀਂ ਤੇ ਬਥੇਰਾ ਸਾਂਭਦੇ ਆ।
ਮੈਨੂੰ ਪਤਾ, ਪਹਿਲੀ ਨੂੰ ਤੁਹਾਨੂੰ ਵੀ ਚਾਹ ਪਾਣੀ ਪੁੱਛਣੇ ਆ ਜਾਂਦੇ ਆ, ਅੱਗੋਂ ਪਿੱਛੋਂ ਤੇ ਤੁਸੀਂ ਵੀ ਨਹੀਂ ਕੁਛ ਪੁੱਛਦੀਆਂ।
ਬਥੇਰੇ ਚਾਹ ਪਾਣੀ ਪਿਆਈਦੇ ਆ, ਹੁਣ ਇਹ
ਦੋ ਤਿੰਨ ਦਿਨ ਹੋ ਗਏ ਬਿਮਾਰ, ਤੁਹਾਡਾ ਫਰਜ਼ ਨਹੀਂ ਮੈਨੂੰ ਫੋਨ ਕਰਨ ਦਾ?
ਤੈਨੂੰ ਫੋਨ ਕਿਉਂ ਕਰੀਏ? ਅਸੀਂ ਦਵਾਈ ਦਵਾਈ ਆ, ਤੈਨੂੰ ਕੀ ਗੱਲ ਨੂੰ ਫੋਨ ਕਰਨਾ?
ਆਏ ਹੁਣ ਵੀ ਮੇਰੇ ਗਾੜੀ ਗਾੜੀ ਆਂਹਦੀ ਆਈ ਆ ਤੇਰੇ, ਅੰਦਰ ਗਰਮੀ 'ਚ ਕਿੱਥੋਂ ਤੁਰ ਕੇ ਆਈ ਆ?
ਹੁਣ ਤੁਹਾਡੀ ਸਕੂਟਰੀ ਪੈਂਚਰ ਹੋਈ ਸੀ ਤੇ ਇਹਨੂੰ ਕਾਹਤੇ ਲੈ ਜਾਂਦੇ?
ਜਿੱਦਣ ਤੂੰ ਜਾਣਾ ਹੁੰਦਾ, ਉਦਣ ਨਹੀਂ ਸਕੂਟਰੀ ਪੈਂਚਰ ਹੁੰਦੀ?
ਭੈਣਾ, 3 ਦਿਨ ਹੋ ਗਏ ਹੋਈ ਨੂੰ।
ਆਵੇ ਜਾ, ਮੈਂ ਨਹੀਂ ਤੁਹਾਡਾ ਚਾਹ ਪਾਣੀ ਪੀਂਦੀ, ਜਿਹੜਾ ਤੂੰ ਦਾਜ ਨਾਲ ਡੈ ਪਈ ਆ। ਮੰਮੀ, ਮੈਂ ਕੋਈ ਚਾਹ ਪਾਣੀ ਨਹੀਂ ਇੱਥੋਂ ਪੀਆ ਕਰਨਾ, ਠੀਕ ਆ? ਤੂੰ ਬੋਲ, ਕੀ ਗੱਲ, ਮੇਰਾ ਨਹੀਂ ਇਹ ਹਿੱਸਾ ਹੈਗਾ ਇਸ ਘਰ 'ਚ?
ਇਹ ਸਭ ਕੁਛ ਤੇਰਾ ਹੈਗਾ, ਹਿੱਸਾ ਹੈਗਾ, ਕਿਉਂ ਨਹੀਂ?
ਤੇ ਕਿਉਂ, ਇਹਨੂੰ ਤੂੰ ਵਿਆਹਿਆ ਨਹੀਂ ਆ? ਇੰਨਾ ਕੁਛ ਦਿੱਤਾ ਜਿਹੜਾ ਉਹ?
ਦਿੱਤਾ, ਮੈਂ ਦਿੱਤਾ, ਤੁਹਾਂ ਨਹੀਂ ਦਿੱਤਾ।
ਤੂੰ ਅਸੀਂ ਨਹੀਂ ਦਿੱਤਾ ਤੇ ਕੀ ਉਹ ਦੋਵਾਂ ਪੁੱਤ ਜਿਹੜੇ ਜੰਮੇ, ਉਹਨਾਂ ਨੂੰ ਨਹੀਂ ਕੁਛ ਦੇਣਾ ਤੂੰ?
ਉਹਨਾਂ ਦਾ ਬਥੇਰਾ ਕੁਛ, ਉਹਨਾਂ ਦਾ ਵੀ ਹੈਗਾ ਵਾ।
ਆਹੋ।
ਮੇਰੀ ਧੀ ਦਾ ਹੱਕ ਵਾ, ਸਾਰਾ ਹੱਕ ਇਹਦਾ ਬਣਦਾ, ਇਹਦਾ ਵੀ ਬਣਦਾ, ਓਨਾ ਬਣਦਾ ਇਹਦਾ ਜਿੰਨਾ।
ਸਭ ਕੁਛ ਤੈਨੂੰ ਹੀ ਦੇ ਦੇਣਾ ਤੇ ਫਿਰ ਜੁੱਲੀ ਬਿਸਤਰਾ ਚੁੱਕ ਤੇ ਇਹਦੇ ਨਾਲ ਹੀ ਚੱਲ ਜਾ। ਅਸੀਂ ਨਹੀਂ ਲੈਂਦੇ।
ਲੈ ਜੂੰਗੀ ਮੈਂ,
ਲੈ ਜਾ ਫਿਰ ਇਹਨੂੰ, ਜਾ, ਲੈ ਜਾ।
ਕਿੱਡੀਆਂ ਔਖੀਆਂ ਹੁੰਦੀਆਂ, ਇਹਨਾਂ ਨੂੰ ਕੋਈ ਲੋਹ ਲਿਹਾਜ਼ ਹੀ ਨਹੀਂ ਵੀ ਕੋਈ ਘਰ ਆਇਆ।
ਇਹਨਾਂ ਨੂੰ ਕਿੱਥੋਂ ਧੀਏ ਹੈਗਾ ਈ ਉਹ, ਇਹਨਾਂ ਨੂੰ ਨਹੀਂ ਕੋਈ ਹੈਗਾ।
ਤੂੰ ਐਤਕੀਂ ਕੋਈ ਪੈਸਾ ਨਹੀਂ ਦੇਣਾ, ਪੈਸੇ ਸਾਰੇ ਮੈਨੂੰ ਫੜਾ, ਮੈਂ ਥੋੜਾ ਚਿਰ ਹੀ ਖਲੋਣਾ ਵਾ। ਹੌਲੀ ਹੌਲੀ ਜਿਹੀ ਜਾ ਤੇ ਮੈਨੂੰ ਲਿਆ ਦੇ। ਮੈਂ ਹੀ ਘੁੱਟ ਪੀਣੀ ਜੇ ਦੇ ਦੇਣਗੀਆਂ ਤੇ ਮੈਂ ਚੱਲ ਜਾਣਾ।
ਚੱਲ ਮੈਂ ਲਿਆ ਦੇਣੀ ਧੀਏ, ਇੱਥੇ ਬਹਿ ਜਾ। ਤੇ ਜੇ ਮੈਂ ਤੈਨੂੰ ਦੇ ਤੇ ਮੁੜ ਕੇ ਮੇਰੀ ਜਾਨ ਨੂੰ ਨਾ ਹੁੰਦੀਆਂ ਕਿਤੇ ਰੋਣ।
ਤੂੰ ਫੋਨ ਕਰਾ ਦੀਂ ਮੇਰੇ ਕੋਲ ਗੁਰਵਿੰਦਰ ਕੋਲੋਂ, ਮੈਂ ਜੇ ਪੂਰੀ ਪੂਰੀ ਕਰਨਗੇ ਫਿਰ ਮੈਂ ਤੈਨੂੰ ਲੈ ਜਾਊਂਗੀ।
ਚੱਲ ਅੱਛਾ, ਵੇਖ ਲਾ ਫਿਰ ਧੀਏ।
ਫਿਰ ਮੈਂ ਲੈ ਜਾਊਂਗੀ।
ਜਿੱਦਾਂ ਚੰਗਾ ਲੱਗਦਾ ਓਦਾਂ ਵੇਖ ਲਾ।
ਨਹੀਂ, ਤੂੰ ਪੈਸੇ ਮੈਨੂੰ ਦੇ ਦੇ ਤੇ ਜੇ ਉਰੀ ਪੂਰੀ ਕਰਨਗੀਆਂ ਤੇ ਫਿਰ ਮੈਂ ਤੈਨੂੰ ਲੈ
ਮੈਂ ਕੀ ਕਰਨਾ ਧੀਏ।